ਇਹ ਜੀ ਜਿਹੜਾ ਐਲੀਵੇਟਡ ਰੋਡ ਜਾਂਦੀ ਹੈ ਭੰਡਾਰੀ ਬ੍ਰਿਜ ਤੋਂ ਜਲੰਧਰ ਨੂੰ, ਇੱਥੋਂ ਲੈਗ ਡਾਊਨ ਹੁੰਦਾ ਆ ਪਿੰਗਲਵਾੜਾ ਨੂੰ। ਤੇ ਸਾਨੂੰ ਕਿਸੇ ਰਾਹਗੀਰ ਦਾ ਫੋਨ ਆਇਆ ਸੀ ਕਿ ਉਹ ਜਾ ਰਹੇ ਨੇ ਤੇ ਉਹਨਾਂ ਦੇ ਅੱਗੇ ਮੋਟਰਸਾਈਕਲ ਸਵਾਰ ਇੱਕ ਸਿੱਧਾ ਹੀ ਡਿਵਾਈਡਰ 'ਚ ਵੱਜ ਕੇ ਤੇ ਨੀਚੇ ਜਿਹੜਾ ਗਿਰ ਗਿਆ ਆ। ਤੇ ਮੌਕੇ ਤੇ ਪਹੁੰਚੇ ਹਾਂ ਅਸੀਂ ਤੇ ਜੋ ਥੱਲੇ ਉਹ ਡਿੱਗਿਆ ਹੋਇਆ ਸੀ ਤੇ ਉਹਦੇ ਤਲਾਸ਼ੀ ਲੈਣ ਤੇ ਉਹਦਾ I card ਮਿਲਿਆ, ਜਿਹੜਾ ਨਈਅਰ ਹਸਪੀਟਲ 'ਚ ਜੌਬ ਕਰਦਾ ਹੈ, ਸੋਨੂ ਪਾਲ ਸ਼ਰਮਾ, ਜਿਹੜਾ ਗਿਲਵਾਲੀ ਗੇਟ ਦਾ ਰਹਿਣ ਵਾਲਾ, ਉਮਰ ਕਰੀਬ ਚਾਲੀ ਕੁ ਸਾਲ। ਤੇ ਨਈਅਰ ਹਸਪੀਟਲ ਹੀ ਉਹਨੂੰ ਭੇਜ ਦਿੱਤਾ, ਜਿਹੜੀ ਆ ਕਾਫੀ ਉਹਦੇ ਸਿਰ ਤੇ ਸੱਟ ਲੱਗੀ ਹੈ। ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਤਾਂ ਅਜੇ ਸਾਹਮਣੇ ਨਹੀਂ ਆਈ, ਬਾਕੀ ਹਸਪੀਟਲ 'ਚ ਦੇਖਣਗੇ। ਰਾਹਗੀਰ ਨੇ ਦੱਸਿਆ ਕਿ ਸਿੱਧਾ ਹੀ ਆ ਜਿਹੜਾ ਡਿਵਾਈਡਰ ਜਿਹੜਾ ਆ, ਉਹਦੇ ਵਿੱਚ ਮੋਟਰਸਾਈਕਲ ਕਿਤੇ ਉਹਦਾ ਧਿਆਨ ਭਟਕ ਗਿਆ ਜਾਂ ਉਹਨੂੰ ਧਿਆਨ ਨਹੀਂ ਰਿਹਾ, ਸਿੱਧਾ ਹੀ ਡਿਵਾਈਡਰ 'ਚ ਹਿੱਟ ਕੀਤਾ। ਮੋਟਰਸਾਈਕਲ ਦਾ ਅਗਲਾ ਰਿਮ ਜਿਹੜਾ ਉੱਥੇ ਹੀ ਬ੍ਰੇਕ ਹੋ ਗਿਆ ਆ, ਮੋਟਰਸਾਈਕਲ ਇੱਥੇ ਗਿਰ ਗਿਆ ਤੇ ਉਹ ਬੰਦਾ ਜਿਹੜਾ ਸਿੱਧਾ ਨੀਚੇ ਜਿਹੜਾ ਆ ਥੱਲੇ ਜਾ ਕੇ ਕਾਫੀ ਅੱਗੇ ਤੀਹ ਚਾਲੀ ਫੁੱਟ ਅੱਗੇ ਜਾ ਕੇ ਗਿਰ ਗਿਆ ਹੈ। ਕਾਫੀ ਸੀਰੀਅਸ ਹੈ ਜੀ, ਕ- ਕਾਫੀ ਸੱਟਾਂ ਲੱਗੀਆਂ ਨੇ, ਸਿਰ ਤੇ ਸੱਟ ਕਾਫੀ ਗੰਭੀਰ ਲੱਗੀ ਹੈ, ਕਰੀਬ ਚਾਲੀ ਕੁ ਸਾਲ ਉਮਰ ਹੈ। ਇਹ ਜੀ ਜਿਹੜਾ ਐਲੀਵੇਟਡ ਰੋਡ ਜਾਂਦੀ ਹੈ ਭੰਡਾਰੀ ਬ੍ਰਿਜ ਤੋਂ ਜਲੰਧਰ ਨੂੰ, ਇੱਥੋਂ ਲੈਗ ਡਾਊਨ ਹੁੰਦਾ ਆ ਪਿੰਗਲਵਾੜਾ ਨੂੰ। ਤੇ ਸਾਨੂੰ ਕਿਸੇ ਰਾਹਗੀਰ ਦਾ ਫੋਨ ਆਇਆ ਸੀ ਕਿ ਉਹ ਜਾ ਰਹੇ ਨੇ ਤੇ ਉਹਨਾਂ ਦੇ ਅੱਗੇ ਮੋਟਰਸਾਈਕਲ ਸਵਾਰ ਇੱਕ ਸਿੱਧਾ ਹੀ ਡਿਵਾਈਡਰ 'ਚ ਵੱਜ ਕੇ ਤੇ ਨੀਚੇ ਜਿਹੜਾ ਗਿਰ ਗਿਆ ਆ। ਤੇ ਮੌਕੇ ਤੇ ਪਹੁੰਚੇ ਹਾਂ ਅਸੀਂ ਤੇ ਜੋ ਥੱਲੇ ਉਹ ਡਿੱਗਿਆ ਹੋਇਆ ਸੀ ਤੇ ਉਹਦੇ ਤਲਾਸ਼ੀ ਲੈਣ ਤੇ ਉਹਦਾ I card ਮਿਲਿਆ, ਜਿਹੜਾ ਨਈਅਰ ਹਸਪੀਟਲ 'ਚ ਜੌਬ ਕਰਦਾ ਹੈ, ਸੋਨੂ ਪਾਲ ਸ਼ਰਮਾ, ਜਿਹੜਾ ਗਿਲਵਾਲੀ ਗੇਟ ਦਾ ਰਹਿਣ ਵਾਲਾ, ਉਮਰ ਕਰੀਬ ਚਾਲੀ ਕੁ ਸਾਲ। ਤੇ ਨਈਅਰ ਹਸਪੀਟਲ ਹੀ ਉਹਨੂੰ ਭੇਜ ਦਿੱਤਾ, ਜਿਹੜੀ ਆ ਕਾਫੀ ਉਹਦੇ ਸਿਰ ਤੇ ਸੱਟ ਲੱਗੀ ਹੈ। ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਤਾਂ ਅਜੇ ਸਾਹਮਣੇ ਨਹੀਂ ਆਈ, ਬਾਕੀ ਹਸਪੀਟਲ 'ਚ ਦੇਖਣਗੇ। ਰਾਹਗੀਰ ਨੇ ਦੱਸਿਆ ਕਿ ਸਿੱਧਾ ਹੀ ਆ ਜਿਹੜਾ ਡਿਵਾਈਡਰ ਜਿਹੜਾ ਆ, ਉਹਦੇ ਵਿੱਚ ਮੋਟਰਸਾਈਕਲ ਕਿਤੇ ਉਹਦਾ ਧਿਆਨ ਭਟਕ ਗਿਆ ਜਾਂ ਉਹਨੂੰ ਧਿਆਨ ਨਹੀਂ ਰਿਹਾ, ਸਿੱਧਾ ਹੀ ਡਿਵਾਈਡਰ 'ਚ ਹਿੱਟ ਕੀਤਾ। ਮੋਟਰਸਾਈਕਲ ਦਾ ਅਗਲਾ ਰਿਮ ਜਿਹੜਾ ਉੱਥੇ ਹੀ ਬ੍ਰੇਕ ਹੋ ਗਿਆ ਆ, ਮੋਟਰਸਾਈਕਲ ਇੱਥੇ ਗਿਰ ਗਿਆ ਤੇ ਉਹ ਬੰਦਾ ਜਿਹੜਾ ਸਿੱਧਾ ਨੀਚੇ ਜਿਹੜਾ ਆ ਥੱਲੇ ਜਾ ਕੇ ਕਾਫੀ ਅੱਗੇ ਤੀਹ ਚਾਲੀ ਫੁੱਟ ਅੱਗੇ ਜਾ ਕੇ ਗਿਰ ਗਿਆ ਹੈ। ਕਾਫੀ ਸੀਰੀਅਸ ਹੈ ਜੀ, ਕ- ਕਾਫੀ ਸੱਟਾਂ ਲੱਗੀਆਂ ਨੇ, ਸਿਰ ਤੇ ਸੱਟ ਕਾਫੀ ਗੰਭੀਰ ਲੱਗੀ ਹੈ, ਕਰੀਬ ਚਾਲੀ ਕੁ ਸਾਲ ਉਮਰ ਹੈ। ਇਹ ਜੀ ਜਿਹੜਾ ਐਲੀਵੇਟਡ ਰੋਡ ਜਾਂਦੀ ਹੈ ਭੰਡਾਰੀ ਬ੍ਰਿਜ ਤੋਂ ਜਲੰਧਰ ਨੂੰ, ਇੱਥੋਂ ਲੈਗ ਡਾਊਨ ਹੁੰਦਾ ਆ ਪਿੰਗਲਵਾੜਾ ਨੂੰ। ਤੇ ਸਾਨੂੰ ਕਿਸੇ ਰਾਹਗੀਰ ਦਾ ਫੋਨ ਆਇਆ ਸੀ ਕਿ ਉਹ ਜਾ ਰਹੇ ਨੇ ਤੇ ਉਹਨਾਂ ਦੇ ਅੱਗੇ ਮੋਟਰਸਾਈਕਲ ਸਵਾਰ ਇੱਕ ਸਿੱਧਾ ਹੀ ਡਿਵਾਈਡਰ 'ਚ ਵੱਜ ਕੇ ਤੇ ਨੀਚੇ ਜਿਹੜਾ ਗਿਰ ਗਿਆ ਆ। ਤੇ ਮੌਕੇ ਤੇ ਪਹੁੰਚੇ ਹਾਂ ਅਸੀਂ ਤੇ ਜੋ ਥੱਲੇ ਉਹ ਡਿੱਗਿਆ ਹੋਇਆ ਸੀ ਤੇ ਉਹਦੇ ਤਲਾਸ਼ੀ ਲੈਣ ਤੇ ਉਹਦਾ I card ਮਿਲਿਆ, ਜਿਹੜਾ ਨਈਅਰ ਹਸਪੀਟਲ 'ਚ ਜੌਬ ਕਰਦਾ ਹੈ, ਸੋਨੂ ਪਾਲ ਸ਼ਰਮਾ, ਜਿਹੜਾ ਗਿਲਵਾਲੀ ਗੇਟ ਦਾ ਰਹਿਣ ਵਾਲਾ, ਉਮਰ ਕਰੀਬ ਚਾਲੀ ਕੁ ਸਾਲ। ਤੇ ਨਈਅਰ ਹਸਪੀਟਲ ਹੀ ਉਹਨੂੰ ਭੇਜ ਦਿੱਤਾ, ਜਿਹੜੀ ਆ ਕਾਫੀ ਉਹਦੇ ਸਿਰ ਤੇ ਸੱਟ ਲੱਗੀ ਹੈ। ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਤਾਂ ਅਜੇ ਸਾਹਮਣੇ ਨਹੀਂ ਆਈ, ਬਾਕੀ ਹਸਪੀਟਲ 'ਚ ਦੇਖਣਗੇ। ਰਾਹਗੀਰ ਨੇ ਦੱਸਿਆ ਕਿ ਸਿੱਧਾ ਹੀ ਆ ਜਿਹੜਾ ਡਿਵਾਈਡਰ ਜਿਹੜਾ ਆ, ਉਹਦੇ ਵਿੱਚ ਮੋਟਰਸਾਈਕਲ ਕਿਤੇ ਉਹਦਾ ਧਿਆਨ ਭਟਕ ਗਿਆ ਜਾਂ ਉਹਨੂੰ ਧਿਆਨ ਨਹੀਂ ਰਿਹਾ, ਸਿੱਧਾ ਹੀ ਡਿਵਾਈਡਰ 'ਚ ਹਿੱਟ ਕੀਤਾ। ਮੋਟਰਸਾਈਕਲ ਦਾ ਅਗਲਾ ਰਿਮ ਜਿਹੜਾ ਉੱਥੇ ਹੀ ਬ੍ਰੇਕ ਹੋ ਗਿਆ ਆ, ਮੋਟਰਸਾਈਕਲ ਇੱਥੇ ਗਿਰ ਗਿਆ ਤੇ ਉਹ ਬੰਦਾ ਜਿਹੜਾ ਸਿੱਧਾ ਨੀਚੇ ਜਿਹੜਾ ਆ ਥੱਲੇ ਜਾ ਕੇ ਕਾਫੀ ਅੱਗੇ ਤੀਹ ਚਾਲੀ ਫੁੱਟ ਅੱਗੇ ਜਾ ਕੇ ਗਿਰ ਗਿਆ ਹੈ। ਕਾਫੀ ਸੀਰੀਅਸ ਹੈ ਜੀ, ਕ- ਕਾਫੀ ਸੱਟਾਂ ਲੱਗੀਆਂ ਨੇ, ਸਿਰ ਤੇ ਸੱਟ ਕਾਫੀ ਗੰਭੀਰ ਲੱਗੀ ਹੈ, ਕਰੀਬ ਚਾਲੀ ਕੁ ਸਾਲ ਉਮਰ ਹੈ। ਇਹ ਜੀ ਜਿਹੜਾ ਐਲੀਵੇਟਡ ਰੋਡ ਜਾਂਦੀ ਹੈ ਭੰਡਾਰੀ ਬ੍ਰਿਜ ਤੋਂ ਜਲੰਧਰ ਨੂੰ, ਇੱਥੋਂ ਲੈਗ ਡਾਊਨ ਹੁੰਦਾ ਆ ਪਿੰਗਲਵਾੜਾ ਨੂੰ। ਤੇ ਸਾਨੂੰ ਕਿਸੇ ਰਾਹਗੀਰ ਦਾ ਫੋਨ ਆਇਆ ਸੀ ਕਿ ਉਹ ਜਾ ਰਹੇ ਨੇ ਤੇ ਉਹਨਾਂ ਦੇ ਅੱਗੇ ਮੋਟਰਸਾਈਕਲ ਸਵਾਰ ਇੱਕ ਸਿੱਧਾ ਹੀ ਡਿਵਾਈਡਰ 'ਚ ਵੱਜ ਕੇ ਤੇ ਨੀਚੇ ਜਿਹੜਾ ਗਿਰ ਗਿਆ ਆ।
ਤੇ ਮੌਕੇ ਤੇ ਪਹੁੰਚੇ ਹਾਂ ਅਸੀਂ ਤੇ ਜੋ ਥੱਲੇ ਉਹ ਡਿੱਗਿਆ ਹੋਇਆ ਸੀ ਤੇ ਉਹਦੇ ਤਲਾਸ਼ੀ ਲੈਣ ਤੇ ਉਹਦਾ I card ਮਿਲਿਆ, ਜਿਹੜਾ ਨਈਅਰ ਹਸਪੀਟਲ 'ਚ ਜੌਬ ਕਰਦਾ ਹੈ, ਸੋਨੂ ਪਾਲ ਸ਼ਰਮਾ, ਜਿਹੜਾ ਗਿਲਵਾਲੀ ਗੇਟ ਦਾ ਰਹਿਣ ਵਾਲਾ, ਉਮਰ ਕਰੀਬ ਚਾਲੀ ਕੁ ਸਾਲ, ਤੇ ਨਈਅਰ ਹਸਪੀਟਲ ਹੀ ਉਹਨੂੰ ਭੇਜ ਦਿੱਤਾ। ਜਿਹੜੀ ਆ ਕਾਫੀ ਉਹਦੇ ਸਿਰ ਤੇ ਸੱਟ ਲੱਗੀ ਹੈ। ਨਹੀਂ ਨਹੀਂ, ਇਹੋ ਜੀ ਕੋਈ ਗੱਲ ਤਾਂ ਜੇ ਸਾਹਮਣੇ ਨਹੀਂ ਆਈ, ਬਾਕੀ ਹਸਪੀਟਲ 'ਚ ਦੇਖਣਗੇ। ਰਾਹਗੀਰ ਨੇ ਦੱਸਿਆ ਕਿ ਸਿੱਧਾ ਹੀ ਆ ਜਿਹੜਾ ਡਿਵਾਈਡਰ ਜਿਹੜਾ ਆ, ਉਹਦੇ ਵਿੱਚ ਮੋਟਰਸਾਈਕਲ ਕਿਤੇ ਉਹਦਾ ਧਿਆਨ ਭਟਕ ਗਿਆ ਜਾਂ ਉਹਨੂੰ ਧਿਆਨ ਨਹੀਂ ਰਿਹਾ, ਸਿੱਧਾ ਹੀ ਡਿਵਾਈਡਰ 'ਚ ਹਿੱਟ ਕੀਤਾ। ਮੋਟਰਸਾਈਕਲ ਦਾ ਅਗਲਾ ਰਿਮ ਜਿਹੜਾ ਉੱਥੇ ਹੀ ਬ੍ਰੇਕ ਹੋ ਗਿਆ ਆ, ਮੋਟਰਸਾਈਕਲ ਇੱਥੇ ਗਿਰ ਗਿਆ ਤੇ ਉਹ ਬੰਦਾ ਜਿਹੜਾ ਸਿੱਧਾ ਨੀਚੇ ਜਿਹੜਾ ਆ ਥੱਲੇ ਜਾ ਕੇ ਕਾਫੀ ਅੱਗੇ ਤੀਹ ਚਾਲੀ ਫੁੱਟ ਅੱਗੇ ਜਾ ਕੇ ਗਿਰ ਗਿਆ ਹੈ। ਕਾਫੀ ਸੀਰੀਅਸ ਹੈ ਜੀ, ਕ- ਕਾਫੀ ਸੱਟਾਂ ਲੱਗੀਆਂ ਨੇ, ਸਿਰ ਤੇ ਸੱਟ ਕਾਫੀ ਗੰਭੀਰ ਲੱਗੀ ਹੈ। ਕਰੀਬ ਚਾਲੀ ਕੁ ਸਾਲ ਉਮਰ ਹੈ।